ਦੇਖੀ ਬਾਈ, ਐ ਨਾ ਕਰ ਬਈ, ਵਿਚਕਾਰ ਕੈਮਰੇ ਅੱਗੇ ਨਹੀਂ ਹੈ।
ਬੇਫਿਕਰ ਆ, ਥੱਲੇ ਹੋਣਾ ਮੈਂ।
ਹਾਂ, ਥੱਲੇ ਤੋਂ ਤਾਂ ਸਾਨੂੰ ਸ਼ੂਟ ਲੈਣਾ।
ਓਕੇ ਓਕੇ,
ਇੰਨੇ ਤਾਂ ਹੈ ਹੀ ਨਹੀਂ।
ਨਹੀਂ ਲੱਗਦੀਆਂ ਤਾਰਾਂ
ਤੁਸੀਂ ਇੱਧਰ ਹੋ ਜਾਣਾ, ਮੈਂ ਮਾੜਾ ਇੱਧਰ ਆ ਜਾਗਾ।
ਉਹ ਭਰਾਵਾ, ਤੁਸੀਂ ਨਾ ਯਾਰ।
ਇਹਨਾਂ ਨੂੰ ਰਾਹ ਤੇ ਰਾਹ ਤੇ ਰਾਹ ਇਹਨਾਂ ਨੂੰ ਰਾਹ ਪਾਉਣ ਵਾਸਤੇ ਪੈਂਦਾ। ਇਹਨੂੰ ਹੁਣ ਇਹਨੂੰ ਰਾਹ ਵਾਸਤੇ ਲਿਆਂਦਾ ਇਹਨਾਂ ਨੂੰ, ਤਾਂ ਕਰਕੇ
ਕੈਸੇ ਆਏਗਾ?
ਯਾਰ ਤੂੰ ਪਿੱਛੇ ਆ ਕੇ ਮੇਰਾ
ਤੇ
ਕੰਮ ਗਲਤ ਹੋ ਗਿਆ।
ਸ਼ੇਰ ਸਿੰਘ।
ਉਹ ਅੱਗੇ ਡੂੰਗਾ।
ਨਹੀਂ ਨਹੀਂ, ਡੂੰਗਾ ਨਹੀਂ ਹੈਗਾ, ਨਹੀਂ ਨਹੀਂ ਹੈਗਾ, ਬਸ ਇਹ ਤੋਂ ਵੱਧ ਨਹੀਂ ਹੈਗਾ ਪਾਣੀ। ਉਹ ਨਹੀਂ ਭਰਾਵਾ, ਮੈਂ ਇੱਥੋਂ ਸਵੇਰੇ ਦੋ ਗੇੜੇ ਲਾ ਗਿਆ, ਇੱਥੋਂ ਡੂੰਘਾ ਗੋਡੇ ਤੋਂ ਵੱਧ ਨਹੀਂ ਹੈਗਾ ਪਾਣੀ।
ਚਲੋ।
ਮੈਂ ਉਹ ਗਾਂਹ ਤੱਕ ਗਿਆ।
ਆ ਗਈ ਜੱਜਮੈਂਟ।
ਆ ਜਿੰਨਾ ਪਾਣੀ ਨੇ ਦੂਗਾ ਘੱਟ
ਹੈ।
ਨਹੀਂ ਨਹੀਂ, ਇੱਥੇ ਨਹੀਂ ਹੈਗਾ ਵੀਰੇ, ਇੱਥੇ ਇੰਨਾ ਕੁ ਪਾਣੀ ਯਾਰ, ਹੁਣ ਮਹੀਨਾ ਹੋ ਗਿਆ ਇੱਥੇ ਰਹਿੰਦੇ ਪਏ ਨੂੰ।
ਰੁਕ ਜਾ ਯਾਰ, ਹੋਗਾ ਹੋਲੀ, ਰੁਕ ਜਾ ਯਾਰ। ਰੁਕ ਜਾ ਵੀਰ।
ਆਹ ਇਹ ਤੋਂ ਜ਼ਿਆਦਾ ਨਹੀਂ ਹੈਗਾ ਪਾਣੀ। ਚੱਲੀਏ, ਉਤਰ ਗਏ ਆਪਾਂ ਵੀ ਥੱਲੇ।
ਛੋੜ ਯਾਰ, ਉਤਰ ਯਾਰ, ਉਤਰਨਾ ਮੈਂ ਯਾਰ।
ਹੈਂ?
ਬਲਵੀਰ ਚੱਲੀਏ ਥੱਲੇ, ਬਲਵੀਰ ਚੱਲੀਏ ਥੱਲੇ।
ਆ ਵੇ।
ਹੈ ਨਹੀਂ ਦੂੰਗਾ ਉਹ ਨਹੀਂ, ਮੈਂ ਸਵੇਰੇ ਹੋ ਗਿਆ, ਮੈਂ ਪੈਦਲ ਗਿਆ ਸਵੇਰੇ।
ਮੇਰੇ ਹੱਥ ਨਾ ਮਾਰੀ, ਫੋਨ ਡਿੱਗ ਜਾਣਾ।
ਬੇਫਿਕਰ ਹੈ ਮੇਰੀ।
ਸਹੀ ਹੈ ਪਾਣੀ ਪਾਣੀ।
ਇਹਨੂੰ ਯਾਰ ਪਿੱਛੇ ਕਰੋ।
ਉਧਰ ਚਲ, ਉਧਰ ਨੀਚੇ।
ਭਾਜੀ ਥੱਲੋਂ ਬੰਦੇ ਖੜੇ, ਨਹੀਂ ਉਤਰਿਆ ਜਾਣਾ, ਅੱਗੋਂ ਵੀ ਬੰਦਾ ਖੜਾ ਹੋਇਆ।
ਨਹੀਂ, ਆਪਾਂ ਕੋਈ ਛਾਲ ਮਾਰ ਦੇ, ਗੱਲ ਕਿਹੜੀ।
ਇੱਕ ਮਿੰਟ, ਇੱਕ ਮਿੰਟ, ਮੈਨੂੰ ਸ਼ਾਰਟ ਕਰ ਲੈਣ ਦੇ।
ਇੱਕ ਮਿੰਟ ਯਾਰ।
ਲੈ ਯਾਰ ਬਸ ਬਾਈਕ ਸ਼ੋਟ ਲੈ ਲਾ ਹੁਣ ਜਿਹੜਾ ਲੈਣਾ।
ਇੱਕ ਇੱਕ ਮਿੰਟ ਰੁਕ ਜਾ ਵੀਰ ਮੇਰਾ।
ਉਹ ਭਾਵੇਂ ਟਰੈਕਟਰ ਦੇ ਉਧਰ ਦੋਨੇ ਪਾਸੇ ਬਹਿ ਜਾਂਦੇ ਆ। ਉਹ ਪਾਣੀ ਤਾਂ ਪਿੱਛੇ ਤੱਕ ਹੈ। ਇਹ ਮੈਂ ਤਾਂ ਚੱਪਲਾਂ ਪਾਈਆਂ ਨੇ, ਮੈਂ ਤਾਂ ਹੋ ਜਾ ਕੇ ਜਾਂਦਾ। ਚਲੋ ਜੇ ਮੈਂ ਤਾਂ ਆ ਕੇ ਆਏ ਘਰੇ ਜਾਣਾ ਬਸ, ਆਏ ਘਰੇ ਜਾਣਾ, ਆਏ ਘਰੇ ਜਾਣਾ। ਕੀ ਹੋ ਗਿਆ?
ਚੱਲ ਉੱਤਰ ਪਰੇ ਯਾਰ।
ਚੱਲ ਉਤਰਿਆ ਨਹੀਂ ਗੱਲ ਬਣਨੀ।
ਆ ਗਏ ਬਈ ਵੀਰੇ ਨੀਚੇ।
ਫਿਰੋਜ਼ਪੁਰ ਦੇ ਨਿਹਾਲਾ ਲਵੇਰਾ ਗਾਉਂ ਦੇ ਵਿੱਚ, ਫਿਰੋਜ਼ਪੁਰ ਦੇ ਨਿਹਾਲਾ ਲਵੇਰਾ ਪਿੰਡ ਦੇ ਵਿੱਚ ਪਹੁੰਚੇ ਹੈਗੇ ਨੇ ਰਾਜਾ ਵੜਿੰਗ ਤੇ ਬਘੇਲ।
ਚੱਲ ਗਏ, ਹੌਲੀ ਹੌਲੀ ਉਤਰ। ਪੁੱਠੇ ਪਾਸੇ ਉਤਰਨਾ ਯਾਰ ਮੈਂ।
ਤੁਸੀਂ ਦੇਖ ਸਕਦੇ ਹੈਗੇ ਹੋ ਤਸਵੀਰਾਂ ਦੇ ਵਿੱਚ ਟਰੈਕਟਰ ਦੇ ਉੱਪਰ
ਉਹ ਖੜ ਜਾ, ਖੜ ਜਾ ਯਾਰ। ਉਹ ਭਰਾਵਾ, ਤੇਰਾ ਦਿਮਾਗ ਖਰਾਬ ਹੈ ਯਾਰ।
ਯਾਰ ਕਿਹੜੇ
ਬੈਠੇ ਹੋਏ
ਮੈਂ ਧੱਕਾ ਮਾਰੀ ਜਾਂਦਾ ਤੂੰ ਦੱਸ।
ਬੋਲਣਾ ਕਿਵੇਂ ਯਾਰ? ਮੈਂ ਧੱਕਾ ਕਿਹਨੇ ਤੈਨੂੰ ਮਾਰਿਆ?
ਕੋਈ ਨਹੀਂ, ਕੋਈ ਨਹੀਂ ਯਾਰ, ਕੋਈ ਨਹੀਂ,
ਮੈਂ ਪੁੱਠਾ ਖੜਾ,
ਮੁੰਡਾ ਕਹਿੰਦਾ ਤੂੰ ਆਪਦੇ ਹਿਸਾਬ ਦੇ ਖਲੋ, ਧੱਕਾ ਤੈਨੂੰ ਕਿਹਨੇ ਮਾਰਿਆ?
ਆਰਾਮ ਨਾਲ, ਆਰਾਮ ਨਾਲ।
ਮੈਂ ਉਤਰਨਾ, ਤੂੰ ਪਿੱਛੋਂ ਧੱਕੇ ਮਾਰ ਰਿਹਾ।
ਯਾਰ ਮੈਂ ਧੱਕਾ ਕਿਹਨੇ ਮਾਰਿਆ? ਤੂੰ ਐਵੇਂ ਬੋਲਦਾ ਯਾਰ। ਕਹਿੰਦਾ ਔਖਾ ਕਹਿੰਦਾ ਬੋਲਣ ਦੀ ਗੱਲ ਹੈ,
ਕਿ
ਸਿੱਧਾ ਹੋ ਕੇ ਉਤਰਿਆ ਕਰ ਬਈ।
ਯਾਰ ਤਮੀਜ਼ ਚਾਹੀਦੀ ਬੋਲਣ ਦੀ ਯਾਰ।
ਚੱਲ ਯਾਰ, ਕੋਈ ਨਹੀਂ। ਨਜ਼ਰ ਆ ਰਹੇ ਹੈਗੇ ਨੇ ਉੱਥੇ।
ਲੈ ਮੈਨੂੰ ਫੜਾ ਪੰਨੀ ਗਾ ਬਣਨਾ ਤੂੰ ਵੱਡਾ ਛੱਡ ਦੇਗਾ ਭਾਈ ਦੂਜਿਆਂ ਨੇ ਕੋਲ।
ਦੂਜੇ ਪਾਸੇ ਤਸਵੀਰ ਦੇਖ ਸਕਦੇ ਹੋ, ਪ੍ਰਤਾਪ ਸਿੰਘ ਬਾਜਵਾ,
ਕਿੰਨੀ ਕੁ ਅੱਗੇ ਜਾਣਾ ਇਹਨਾਂ ਨੇ ਵੈਸੇ?
ਰਾਜਾ ਵੜਿੰਗ ਖੇਲ। ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਤੇ ਬੈਠ ਕੇ ਜਿਹੜਾ ਆਂਦੇ ਹੋਏ ਨਜ਼ਰ ਆ ਰਹੇ ਹੈਗੇ ਆ।
ਆ ਜਾ।
ਤਾਂ ਆਸੇ-ਪਾਸੇ ਪਾਣੀ ਜਿਹੜਾ ਕਾਫੀ ਡੂੰਘਾ ਵੀ ਹੈਗਾ ਔਰ ਇਹ ਸੜਕ ਹੈਗੀ ਆ ਜਿੱਥੋਂ ਇਹ ਲੰਘ ਰਹੇ ਹੈਗੇ ਨੇ ਔਰ ਨਾਲ ਜਿਹੜੇ ਪਿੰਡ ਹੈਗੇ ਨੇ ਨਿਹਾਲਾ ਲਵੇਰਾ ਤੋਂ। ਇਸ ਪਾਸੇ ਵੀ ਤਸਵੀਰ ਦਿਖਾਵਾਂਗੇ ਕਿ ਅ, ਪਾਣੀ ਨਾਲ ਜਿਹੜੇ ਘਰ ਘਿਰੇ ਹੋਏ ਨੇ।
ਭਾਈ ਥੋੜਾ ਪਿੱਛੇ ਹੋ ਯਾਰ, ਪਿੱਛੇ ਹੋ ਜਾ ਉਸਤਾਦ, ਖਬਰ ਕਰ, ਖਬਰ ਕਰਨੀ ਮੈਂ ਯਾਰ, ਤੂੰ ਕਿਹੜੀ ਖਬਰ ਕਰ ਰਿਹਾ?
ਪਿੱਛੇ ਕਾਤੇ ਹੋ ਜਾ? ਖਬਰ ਹੀ ਖਬਰ ਹੀ ਕਰ ਰਿਹਾ ਮੈਂ ਵੀ ਆ ਸਰ ਦੇ ਨਾਲ, ਆ ਕੁੜੀ ਸਾਹਿਬ ਦੇ ਨਾਲ।
ਕਿਹੜੇ ਸਰ ਨਾਲ ਆ ਤੂੰ?
ਕਿਹੜੇ ਰਾਜਾ ਰਾਜਾ ਵੜਿੰਗ ਨਾਲ?
ਕਿਹੜੇ ਰਾਜੇ ਵੜਿੰਗ ਦੇ ਕੋਲ ਜਾਣਾ, ਫਿਰ ਇੱਥੇ ਕੀ ਕਰਨਾ? ਦੱਸ, ਕਮਾਲ ਏ।
ਉਹ ਹੈਗੇ ਆ ਦੋ ਉੱਥੇ ਲੱਗੇ ਹੋਏ, ਇੱਕ ਲੱਗ
ਤੇ ਤੂੰ ਪੈਦਲ ਆ ਫਿਰ ਫਿਰ ਫਿਰ।
ਰਾਜੇ ਰਾਜਾ ਵੜਿੰਗ ਫਿਰ ਪਹਿਲੇ ਕਹਿ ਦਿੰਦੇ, ਉਦੋਂ ਤਾਂ ਮਿੰਨਤਾਂ ਕਰਕੇ ਲੈ ਕੇ ਆਉਂਦੇ ਨੇ ਵੀ ਆ ਜਾਓ।